ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨ ਦਿੱਲੀ ਦੇ ਕੈਬਨਿਟ ਮੰਤਰੀ ਤੇ ਭਾਜਪਾ ਨੇਤਾ ਮਨਜਿੰਦਰ ਸਿੰਘ ਸਿਰਸਾ ਉਰਫ ਬਿਆਨ ਦੇ ਵਿਰੋਧ 'ਚ ਕੀਤਾ ਗਿਆ। ਉੱਥੇ ਹੀ ਜਿਸ ਵਿੱਚ ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਗੈਂਗਸਟਰਾਂ ਨੂੰ ਸੁਰੱਖਿਆ ਦੇਣ ਦੇ ਆਰੋਪ ਲਗਾਏ ਨੇ। ਪ੍ਰਦਰਸ਼ਨ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਤੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਮੌਜੂਦ ਰਹੇ ਨੇ। ਉਹਨੇ ਕਿਹਾ ਕਿ ਗੈਂਗਸਟਰਾਂ ਦੇ ਪੈਦਾਵਾਰ ਅਕਾਲੀ ਦਲ ਅਤੇ ਕਾਂਗਰਸ ਦੇ ਦੌਰ ਦੀ ਹੈ ਤੇ ਹੁਣ ਆਮ ਆਦਮੀ ਪਾਰਟੀ ਉਹਨਾਂ ਨੂੰ ਕਾਬੂ ਕਰ ਰਹੀ ਹੈ। ਉਹਨਾਂ ਭਾਜਪਾ ਨੂੰ ਅਪੀਲ ਕੀਤੀ ਹੈ ਕਿ ਮਾੜੇ ਤੱਤਾਂ ਦਾ ਸਾਥ ਨਾ ਦੇਣ। ਇਹ ਰੋਸ ਪ੍ਰਦਰਸ਼ਨ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਗੈਂਗਸਟਰ ਜਿਹੜੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਕਾਂਗਰਸ ਸੀਗੀ, ਜਦੋਂ ਅਕਾਲੀ ਦਲ ਸੀਗਾ, ਜਦੋਂ ਬੀਜੇਪੀ ਦਾ ਰਾਜ ਸੀਗਾ, ਉਦੋਂ ਨਾ ਗੈਂਗਸਟਰ ਬਣਾਏ ਨੇ। ਜਿਹੜੇ ਨੌਜਵਾਨ ਬੱਚੇ ਆਪਣੇ ਘਰਾਂ ਚੋਂ ਪੜ੍ਹਨ ਜਾਂਦੇ ਸੀਗੇ, ਉਹ ਯੂਨੀਅਨ ਲੀਡਰ ਬਣਦੇ ਯੂਨੀਵਰਸਿਟੀ ਜਾ ਕੇ, ਕਾਲਜਾਂ ਜਾ ਕੇ ਉਹਨਾਂ ਨੂੰ ਪਿਕਅਪ ਕਰਦੇ ਸੀ, ਉਹਨਾਂ ਨੂੰ ਉਹਨਾਂ ਨੂੰ ਮਛਰਾਉਂਦੇ ਸੀਗੇ, ਉਹਨਾਂ ਨੂੰ ਆਪਣੇ ਜਿਹੜੇ ਇਹਦੇ ਓਪੋਨੈਂਟ ਸੀ ਡਰਾਉਂਦੇ ਸੀ ਉਹਨਾਂ ਨੂੰ, ਤੇ ਮੁੜ ਕੇ ਉਹ ਬੱਚੇ ਆਊਟ ਆਫ ਕੰਟਰੋਲ ਜਾ ਕੇ ਮੁੜ ਕੇ ਗੈਂਗਸਟਰ ਬਣਦੇ ਸੀਗੇ। ਇਹਨਾਂ ਬਣਾਏ ਨੇ। ਹੁਣ ਸਾਡੀ ਸਮੱਸਿਆ ਹੈ ਕਿ ਜੇ ਸਾਡੀ ਗਵਰਨਮੈਂਟ ਗੈਂਗਸਟਰਸ ਅਗੇਂਸਟ ਐਕਸ਼ਨ ਲੈਂਦੀ ਆ ਤੇ ਫਿਰ ਇਹ ਕਹਿੰਦੇ ਨਜਾਇਜ਼ ਕਰਤਾ। ਸੋ ਜਿਹੜੀ ਇਹ ਇਹਨਾਂ ਦੀ ਆਮ ਆਦਮੀ ਆਮ ਆਦਮੀ ਪਾਰਟੀ ਚੰਗੇ ਕੰਮ ਕਰਨ ਡਈ ਆ, ਹਰੇਕ ਕੰਮ ਨਿੰਦਣ ਡਏ ਆ। ਜੇ ਨਹਿਰਾਂ 'ਚ ਭਰ ਭਰ ਜਾਣ ਡਈਆਂ ਨੇ, ਜੇ ਪਾਣੀ ਅਸੀਂ ਜਿਹੜਾ ਇੱਕੀ ਪਰਸੈਂਟ ਵਰਤਣ ਡਏ ਸੀ ਜਾਂ ਛਿਆਹਠ ਪਰਸੈਂਟ ਵਰਤਣ ਡਏ ਆ, ਜਿਹਨੂੰ ਅਸੀਂ ਸੌ ਪਰਸੈਂਟ ਅਗਲੇ ਸਾਲ ਤੱਕ ਕਰ ਲੈਣਾ, ਤੇ ਫਿਰ ਹਰਿਆਣੇ ਕੋਲ ਡਿਮਾਂਡ ਵੱਧ ਰਖਾ ਦਿੰਦੇ ਨੇ। ਸੋ ਪੰਜਾਬ ਨੂੰ ਹਰ ਤਰੀਕੇ ਨਾਲ ਘੇਰਦੇ ਨੇ, ਰਿਅਲਾਈਜ਼ ਨਹੀਂ ਕਰਦੇ ਕਿ ਸੈਂਸਿਟਿਵ ਏਰੀਆ ਹੈ, ਪੰਜਾਬੀ ਜਿਹੜੇ ਨੇ ਅਲੱਗ ਕੌਮ ਹੈ।
ਇਹ ਧਰਨਾ ਜਿਹੜਾ ਕਿ ਰੋਸ ਪ੍ਰਦਰਸ਼ਨ ਹੈ, ਇੱਕ ਗੈਰ ਜ਼ਿੰਮੇਦਾਰਾਨਾ ਜਿਹੜੀ ਸਟੇਟਮੈਂਟ ਹੈ, ਉਹ ਭਾਜਪਾ ਨੇਤਾ ਮਨਜਿੰਦਰ ਸਿੰਘ ਸਿਰਸਾ ਜਿਹਦਾ ਨਾਂ ਹੈ, ਉਸਨੇ ਇੱਕ ਬਹੁਤ ਹੀ ਗੈਰ ਜ਼ਿੰਮੇਦਾਰਾਨਾ ਜਿਹੜੀ ਸਟੇਟਮੈਂਟ ਦਿੱਤੀ ਹੈ। ਉਸ ਦਾ ਕਾਰਨ ਹੈ ਕਿ ਉਹਨਾਂ ਨੂੰ ਜਿਹੜੀ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਿਹੜੀ ਵਧੀਆ ਕੰਮ ਕਰ ਰਹੀ ਹੈ, ਜਿਹੜੇ ਲੋਕ ਹਿਤੈਸ਼ੀ ਕੰਮ ਕਰ ਰਹੀ ਹੈ, ਜਿਹੜੇ ਵਾਅਦੇ ਕੀਤੇ ਸੀਗੇ ਸਰਕਾਰ ਨੇ, ਪਾਰਟੀ ਨੇ, ਇੱਕ ਇੱਕ ਵਾਅਦਾ ਜਿਹੜਾ ਪੂਰਾ ਕਰ ਰਹੀ ਹੈ, ਉਸ ਦੀ ਤਕਲੀਫ ਜਿਹੜੀ ਹੈ ਭਾਜਪਾ ਨੂੰ ਹੋ ਰਹੀ ਹੈ, ਉਹਨਾਂ ਦੇ ਲੀਡਰਾਂ ਨੂੰ ਹੋ ਰਹੀ ਹੈ। ਔਰ ਉਹ ਜਿਹੜੀਆਂ ਸਟੇਟਮੈਂਟਸ ਦਿੰਦੇ ਨੇ, ਉੱਥੋਂ ਪਤਾ ਲੱਗਦਾ ਕਿ ਇਹ ਪਹਿਲੇ ਵੀ ਪਹਿਲੇ ਵੀ ਸਰਕਾਰਾਂ 'ਚ ਰਹਿ ਕੇ ਇਹਨਾਂ ਨੇ ਜਿਹੜਾ ਗੈਂਗਸਟਰਿਜ਼ਮ ਦਾ ਜਿਹੜਾ ਕਲਚਰ ਹੈ, ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰ ਦਾ ਕਲਚਰ ਜਿਹੜਾ ਲੈ ਕੇ ਆਏ ਨੇ ਇਹ ਲੋਕ, ਇਹਨਾਂ ਨੇ ਗੈਂਗਸਟਰ, ਇਹਨਾਂ ਨੇ ਗੁੰਡੇ ਪਾਲੇ ਔਰ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਹੁਣ ਸਾਡੀ ਸਰਕਾਰ ਜਿਹੜੀ ਮਾਨ ਸਰਕਾਰ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ, ਉਸ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਆ ਗੈਂਗਸਟਰ ਜਿਹੜੇ ਨੇ, ਜਿਹੜੇ ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਤਸਕਰ ਨੇ, ਜਿਹੜੇ ਉਹਨਾਂ ਦੇ ਮਗਰ ਗੈਂਗਸਟਰ ਨੇ, ਉਹਨਾਂ ਨੂੰ ਖਤਮ ਕਰ ਰਹੀ ਹੈ ਸਰਕਾਰ। ਉਹਨਾਂ ਦੇ ਖਿਲਾਫ ਪਰਚੇ ਕਰ ਰਹੀ ਹੈ ਸਰਕਾਰ। ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟ ਰਹੀ ਹੈ ਸਰਕਾਰ। ਉਹਨਾਂ ਦੇ ਬਣਾਏ ਹੋਏ ਵੱਡੇ ਵੱਡੇ ਮਹਿਲਾਂ ਨੂੰ ਡਿਮੋਲਿਸ਼ ਕਰ ਰਹੀ ਹੈ ਸਰਕਾਰ। ਸੋ ਇਹ ਸਰਕਾਰ ਦੇ ਜਿਹੜੇ ਵਧੀਆ ਕੰਮ ਨੇ, ਤੁਸੀਂ ਦੇਖਿਆ ਕਿ ਸਾਡੀ ਸਰਕਾਰ ਜਿਹੜੀ ਹੈ ਲੋਕਾਂ ਦੀ ਹਿਤੈਸ਼ੀ ਸਰਕਾਰ ਹੈ, ਵਪਾਰੀਆਂ ਦੀ ਹਿਤੈਸ਼ੀ ਸਰਕਾਰ ਹੈ, ਮਜ਼ਦੂਰਾਂ ਦੇ ਹਿਤੈਸ਼ੀ ਸਰਕਾਰ ਹੈ, ਹਰ ਵਰਗ।